ਇੰਟੀਮੇਸੀ ਹੋ ਰਹੀ ਹੈ ਕਪਲ ਦੇ ਵਿੱਚ, ਜੇ ਕੱਲ੍ਹ ਨੂੰ ਕੁੜੀ ਚਾਵੇ ਤਾਂ ਉਸ ਰੇਪ ਦੀ ਰੰਗਤ ਦੇ ਸਕਦੀ ਹੈ ਤੇ ਕੇਸ ਫਾਈਲ ਕਰਾ ਸਕਦੀ ਹੈ, ਬਟ ਮੁੰਡੇ ਕੋਲ ਕੋਈ ਰਾਈਟ ਨਹੀਂ ਹੈ ਇੱਦਾਂ ਦਾ। ਜੇ ਕੋਈ ਫਿਜ਼ੀਕਲ ਰਿਲੇਸ਼ਨ ਬਣ ਰਿਹਾ, ਮੁੰਡੇ ਕੋਲ ਕੋਈ ਰਾਈਟ ਨਹੀਂ ਹੈ ਕਿ ਮੁੰਡਾ ਕੋਈ ਐਲੀਗੇਸ਼ਨ ਲਾ ਸਕੇ ਕਿ ਕੁੜੀ ਨੇ ਮੇਰੇ ਨਾਲ ਰੇਪ ਕੀਤਾ। ਇਹ ਕੋਈ ਪ੍ਰੋਵੀਜ਼ਨ ਨਹੀਂ ਹੈ ਸਾਡੇ ਲਾਅ 'ਚ। ਤੇ ਮੈਨੂੰ ਇਹ ਲੱਗਦਾ ਹੈ ਕਿ ਅੱਜ ਦੇ ਸਮੇਂ 'ਚ ਨਾ, ਮਤਲਬ ਜੇ ਆਪਾਂ ਕਹਿੰਦੇ ਕਿ we are living in a equal system, ਹੁਣ ਤਾਂ ਵੈਸੇ ਵੀ ਮੈਨੂੰ ਨਹੀਂ ਲੱਗਦਾ ਕਿ ਕੋਈ ਫਰਕ ਆ। ਹੁਣ ਕੁੜੀਆਂ ਬਹੁਤ ਰਾਈਜ਼ ਕਰ ਰਹੀਆਂ, ਬਹੁਤ ਤਰੱਕੀਆਂ ਕਰ ਰਹੀਆਂ, ਆਪਣੇ ਆਪਣੇ ਪ੍ਰੋਫੈਸ਼ਨ 'ਚ ਵੀ ਬਹੁਤ ਰਾਈਜ਼ ਕਰ ਰਹੀਆਂ। ਮੈਨੂੰ ਲੱਗਦਾ ਹੁਣ ਥੋੜ੍ਹਾ ਜਿਹਾ ਨਾ, ਮੇਰਾ ਮਤਲਬ ਇਹ ਨਿੱਜੀ ਵਿਊ ਹੈ ਕਿ ਹੁਣ ਸਮੇਂ ਦੇ ਹਿਸਾਬ ਨਾਲ ਥੋੜ੍ਹੀ ਹੁਣ ਅਮੈਂਡਮੈਂਟਸ ਦੀ ਲੋੜ ਹੈ। ਠੀਕ ਹੈ, ਮੈਂ ਮਤਲਬ ਕਿਸੇ ਦੇ ਰਾਈਟ ਦੇ ਖਿਲਾਫ ਨਹੀਂ ਹੈਗਾ, ਰਾਈਟ ਹੋਣੇ ਚਾਹੀਦੇ ਆ ਜੋ ਦਿੱਤੇ, ਪਰ ਕੁਝ ਚੀਜ਼ਾਂ 'ਚ, ਕੁਝ ਲਾਜ਼ 'ਚ ਅਮੈਂਡਮੈਂਟਸ ਹੋਣ ਦੀ ਲੋੜ ਹੈ।
ਵੀ ਜਿੱਥੇ ਲੜਕੇ ਕਈ ਵਿਚਾਰੇ ਬੇਕਸੂਰ ਹੁੰਦੇ ਨੇ, ਵੀ ਕਹਿ ਦਈਏ ਵੀ ਉਹਨਾਂ ਨੂੰ ਵੀ।
ਹਾਂ, ਹੁਣ ਤੁਸੀਂ ਦੇਖੋ, ਐਸ ਪਰ NCRB ਜਿਹੜਾ ਰਿਕਾਰਡ ਹੈ, ਜਿਹੜਾ ਰੇਪ ਕੇਸਿਸ ਜਿਹੜੇ ਫਾਈਲ ਹੁੰਦੇ ਨੇ, ਤੇ ਉਹਦੇ 'ਚ ਜਿਹੜਾ ਕਨਵਿਕਸ਼ਨ ਰੇਟ ਆ ਉਹ ਲਗਭਗ 27 ਤੋਂ 28% ਹੈ ਕਨਵਿਕਸ਼ਨ ਰੇਟ, ਜਿਹਦੇ 'ਚ ਮਤਲਬ ਉਹਨਾਂ ਨੇ ਕਨਵਿਕਟ ਕਰਤਾ ਕਿ ਇਹ ਬੰਦਾ ਦੋਸ਼ੀ ਕਰਾਰ ਹੈ।
ਉਹ ਜੋ ਕਿੰਨੇ ਪਰਸੈਂਟ ਆ ਉਸ?
27 ਤੋਂ 28%, ਮਤਲਬ ਲਗਭਗ 30%।
27 ਤੋਂ 28%।
ਤੇ ਜਿਹੜੇ 70% ਕੇਸ ਆ ਉਹਦੇ 'ਚ ਤਾਂ ਬੰਦਾ ਬੇਕਸੂਰ ਹੈ।
ਇਹ ਔਨ ਰਿਕਾਰਡਸ ਨੇ, ਇਹ
ਹਾਂ, ਇਹ ਆਫੀਸ਼ੀਅਲ ਰਿਕਾਰਡ ਦੀ ਗੱਲ ਕਰ ਰਿਹਾ ਮੈਂ, Official record as per NCRB, ਜਿਹੜਾ ਉਹਨਾਂ ਨੇ 2-3 ਸਾਲ ਦਾ ਡਾਟਾ ਦਿੱਤਾ ਨਾ, 18 ਤੋਂ ਲੈ ਕੇ 22 ਤੱਕ ਦਾ ਜਿਹੜਾ ਉਹਨਾਂ ਨੇ ਡਾਟਾ ਦਿੱਤਾ, ਮੈਂ ਉਹਦੇ ਅਕੋਰਡਿੰਗ ਗੱਲ ਕਰ ਰਿਹਾ, ਐਸ ਪਰ ਆਫੀਸ਼ੀਅਲ ਰਿਕਾਰਡ।
official records ਨੇ। ਵੀ ਜਾਣੀ ਕਿ ਜੇ 100% ਮੰਨ ਲਓ ਕੋਈ 100 ਕੇਸਿਸ ਚਲਾ ਲਏ ਤਾਂ ਉਹਦੇ 'ਚ 27 28 ਕੇਸ ਨੇ ਜਿਹੜੇ ਜਿਹਨਾਂ ਤੇ ਹੋਇਆ ਵੀ ਹਾਂ ਵੀ ਇਹਨੇ ਕੀਤੇ ਆ, ਹਾਂ,
ਮਤਲਬ ਜਿਹਦੇ 'ਚ ਸਾਬਿਤ ਹੋਇਆ ਕਿ ਇਹ ਬੰਦੇ ਨੇ ਬਲਾਤਕਾਰ ਕੀਤਾ ਤੇ 70% ਕੇਸ 'ਚ ਉਹ ਬੰਦਾ ਬਰੀ ਹੋਇਆ।
ਤੇ ਬਾਕੀ ਸਾਰੇ ਫੇਕ।
ਤੇ ਇਹ ਸਾਨੂੰ ਕੁਝ ਲਾਜ਼ 'ਚ ਅਮੈਂਡਮੈਂਟ ਦੀ ਲੋੜ ਹੈਗੀ ਆ ਜਿਹਦੇ 'ਚ ਨਾ ਕਨਵਿਕਸ਼ਨ ਰੇਟ ਵਧੇ, ਮਤਲਬ ਬੇਇਨਸਾਫੀ ਦਾ ਪੀੜਿਤ ਨਾ ਬਣੇ। ਹੁਣ ਦੇਖੋ, ਹੁਣ ਜਿਹੜੇ 70% ਲੋਕ ਜਿਹੜੇ ਬਰੀ ਹੋਏ ਨੇ, ਤੁਹਾਨੂੰ ਕੀ ਲੱਗਦਾ ਉਹਨਾਂ ਨੇ ਕਦੇ ਹਰਾਸਮੈਂਟ ਨਹੀਂ ਫੀਲ ਕੀਤਾ ਹੋਊਗਾ ਜਦੋਂ ਟ੍ਰਾਇਲ ਚੱਲਿਆ ਹੋਊਗਾ, ਜਾਂ ਜਦੋਂ ਕੇਸ ਫਾਈਲ ਹੋਇਆ ਹੋਊਗਾ, ਜਾਂ ਜਦੋਂ ਜੇਲ੍ਹ 'ਚ ਗਏ ਹੋਣਗੇ, ਬੇਲ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਬੇਲ ਮਿਲੀ ਹੋਊਗੀ। ਹਰਾਸਮੈਂਟ ਤਾਂ ਹੈ ਹੀ ਹੈ ਨਾ। ਮੈਂ ਤਾਂ ਹੀ ਕਹਿੰਦਾ ਕੁਝ ਅਮੈਂਡਮੈਂਟਸ ਦੀ ਲੋੜ ਹੈ।
ਆਂਢ ਗੁਆਂਢ ਵੀ ਬੁਲਾਉਣੋਂ ਹਟ ਜਾਂਦਾ।
ਮਤਲਬ ਅਮੈਂਡਮੈਂਟਸ ਇਸ ਹਿਸਾਬ ਦੀ ਹੋਵੇ ਕਿ ਕ੍ਰਿਮੀਨਲਸ ਨਾ ਬਖਸ਼ੇ ਜਾਣ, ਕ੍ਰਿਮੀਨਲਸ ਨੂੰ ਹਾਰਡ ਸਜ਼ਾ ਮਿਲੇ, ਐਗਜ਼ੈਂਪਲਰੀ ਐਕਸ਼ਨਸ ਹੋਣ, ਬਟ ਇਨੋਸੈਂਟ ਬੰਦੇ ਨੂੰ ਜਲਾਲਤ ਨਾ ਹੋ, ਇਨੋਸੈਂਟ ਬੰਦੇ ਨੂੰ ਜਲੀਲ ਨਾ ਹੋਣਾ ਪਵੇ ਆਪਣੇ।
ਉਹ ਕਹਿੰਦੇ ਕਹਿੰਦੇ ਵੀ ਕਈਆਂ ਨੂੰ ਤਾਂ ਐ ਵੀ ਜਿਵੇਂ ਕਹਿੰਦੇ ਵੀ ਆਂਢ ਗੁਆਂਢ ਬੁਲਾਉਣੋਂ ਹਟ ਜਾਂਦਾ, ਅਗਲਾ ਕਹਿੰਦਾ ਵੀ ਇਹ ਨਹੀਂ ਕੋਈ ਇਹੋ ਜਿਹਾ ਕੁਛ ਕੀਤਾ ਸਾਡੇ ਬੱਚਿਆਂ ਨਾਲ, ਨਾ ਕੁਛ ਐਦਾਂ ਦਾ ਹੋ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਇੱਕ ਡੀਫੇਮ ਹੋ ਜਾਂਦਾ ਬੰਦੇ ਨੂੰ ਸੁਸਾਇਟੀ 'ਚ। ਹੁਣ ਦੇਖੋ, ਲੱਗਦਾ ਤਾਂ ਦੋਸ਼ ਹੀ ਹੈ ਤੇ ਪਰ ਜਦੋਂ ਆਪਾਂ ਮੀਡੀਆ 'ਚ ਆਂਦਾ ਹੈ ਕਿ ਇਹ ਬੰਦੇ ਤੇ FIR ਦਰਜ ਹੋ ਗਿਆ, ਦੋਸ਼ ਲੱਗ ਗਿਆ, ਪਰ ਲੋਕ ਤਾਂ ਉਸੇ ਵੇਲੇ ਸਰਟੀਫਿਕੇਟ ਲਾ ਦਿੰਦੇ ਆ ਕਿ ਇਹ ਬੰਦਾ ਹੈ ਹੀ ਇਹ।
ਤੇ ਜਦੋਂ ਤੱਕ ਉਹਨੇ ਬਰੀ ਹੋਣਾ, ਉਦੋਂ ਤੱਕ ਉਹ ਟੌਪਿਕ ਹੀ ਨਹੀਂ ਹੁੰਦਾ। ਜਾਂ ਤਾਂ ਇਹ ਮੀਡੀਆ ਦਾ ਵੀ ਰੋਲ ਚਾਹੀਦਾ ਹੈ ਕਿ ਜਦੋਂ ਕਿਸੇ ਬੰਦੇ ਤੇ ਕੇਸ ਹੁੰਦਾ, ਜਿੰਨੀ ਤੁਸੀਂ ਮੀਡੀਆ 'ਚ ਉਸ ਚੀਜ਼ ਨੂੰ ਹਾਈਪ ਦਿੰਦੇ ਹੋ ਕਿ ਇਹ ਬੰਦੇ ਤੇ ਆਹ ਕੇਸ ਦਰਜ ਹੋ ਗਿਆ, ਪਰ ਜਦੋਂ ਬਰੀ ਹੁੰਦਾ, ਉਨੀ ਹੀ ਸੇਮ ਹਾਈਪ ਨਾਲ ਮੀਡੀਆ ਨੂੰ ਉਦੋਂ ਵੀ ਕਵਰੇਜ ਦੇਣੀ ਚਾਹੀਦੀ ਹੈ, ਕਿਉਂਕਿ ਉਹ ਤਾਂ ਕਵਰੇਜ ਮਿਲਦੀ ਨਹੀਂ।
ਨਹੀਂ, ਮੀਡੀਆ ਕਵਰੇਜ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ, ਕਈ ਚੈਨਲਸ ਹੈਗੇ ਨੇ ਜਿਹੜੇ ਪੱਖ ਦੇ ਵਿੱਚ ਆਉਂਦੇ ਉਸ ਚੀਜ਼ ਦੇ ਵੀ ਹਾਂਜੀ ਵੀ ਇਹ ਚੀਜ਼ ਹੋਈ ਹੈ।
ਹਾਂ, ਕੁਝ ਚੈਨਲ ਹੈਗੇ ਨੇ, ਤੁਹਾਡੇ ਵਰਗੇ ਕੁਝ ਚੈਨਲ ਹੈਗੇ ਨੇ, ਬਟ ਜਦੋਂ ਕਿਸੇ ਤੇ ਦਰਜ ਹੁੰਦਾ, ਉਦੋਂ ਸਾਰੀ ਮੀਡੀਆ ਮਗਰ ਪੈ ਜਾਂਦੇ।
ਹੂੰ
ਯਾਰ, ਇੱਕ ਦਿੱਲੀ ਵਾਲਾ ਕੇਸ ਹੋਇਆ ਸੀ,
ਹੂੰ ਉਹ ਲੜਕੀ ਵਾਲਾ ਜੇ ਲੜਕਾ ਮੋਟਰਸਾਈਕਲ ਤੇ ਸੀ ਜਿਹੜਾ, ਹੂੰ
ਮੋਟਰਸਾਈਕਲ ਤੇ ਸੀ ਤੇ ਲੜਕੇ ਨੇ ਮਤਲਬ ਇਲਜ਼ਾਮ ਲਾਏ ਸੀ ਕਿ ਇਹਨੇ ਬਦਸਲੂਕੀ ਕੀਤੀ ਹੈ ਮੇਰੇ ਨਾਲ, ਤੇ ਉਹ ਕੇਸ ਕਿੰਨਾ ਉਦੋਂ ਸੋਸ਼ਲ ਮੀਡੀਆ ਤੇ ਕਿੰਨਾ ਵਾਇਰਲ ਹੋਇਆ ਸੀ ਕੇਸ, ਤੇ ਉਹ ਬੰਦੇ ਨੇ ਕਿੰਨਾ ਸਾਹਮਣਾ ਕੀਤਾ, ਮੈਂਟਲੀ ਟੌਰਚਰ, ਜੌਬ ਉਹਨੇ ਆਪਣੀ ਗਵਾਈ, ਮੈਂਟਲ ਹਰਾਸਮੈਂਟ, ਜਿੱਥੇ ਜਾਂਦਾ ਸੀ ਉਹਨੇ ਆਪ ਹੀ ਕਿਹਾ ਕਿ ਮੈਨੂੰ ਇਸ ਨਜ਼ਰੀਏ ਨਾਲ ਦੇਖਿਆ ਜਾਂਦਾ ਸੀ ਜਿਵੇਂ ਮੈਂ ਬਹੁਤ ਵੱਡਾ ਇੱਕ ਦਰਿੰਦਾ।
ਹੂੰ ਤੇ ਉਹ ਆਪ ਫੋਰਨ ਚਲੀ ਗਈ ਸੀ ਉਹ। ਹੂੰ ਹੂੰ
ਇਹ ਉਹਦੀ ਆਪਣੀ ਵਰਡਿੰਗ ਹੈ ਨਾ। ਬਾਅਦ ਚ ਕੇਸ ਦਾ ਕੀ ਬਣਿਆ? ਕੁਝ ਵੀ ਨਹੀਂ ਬਣਿਆ, ਬਰੀ ਹੋ ਗਿਆ
ਉਹਦੇ ਪੱਖ ਨਹੀਂ ਪਹਿਲਾਂ ਕਿਸੇ ਨੇ, ਪਬਲਿਕ ਨੇ ਨਹੀਂ ਪੱਖ ਸੁਣਿਆ।
ਉਹ। ਮੈਂ ਉਹੀ ਕਿਹਾ ਨਾ, ਆਪਾਂ ਬਹੁਤ ਛੇਤੀ ਫੈਸਲਾ ਕਰ ਲੈਂਦੇ ਹਾਂ, ਲੋਕ ਬਹੁਤ ਛੇਤੀ ਫੈਸਲਾ ਕਰਨ ਲੱਗ ਜਾਂਦੇ ਆ, ਬਟ ਸਾਡੇ ਲਾਅ 'ਚ ਕਹਿੰਦੇ ਆ ਕਿ ਜਦੋਂ ਤੱਕ ਗਿਲਟੀ ਪ੍ਰੂਫ ਨਹੀਂ ਹੁੰਦਾ ਨਾ, ਉਦੋਂ ਤੱਕ ਉਹ ਬੰਦਾ ਇਨੋਸੈਂਟ ਹੀ ਹੈ।
ਹੂੰ
ਤਾਈ ਜਦੋਂ ਕਿਸੇ ਤੇ FIR ਦਰਜ ਹੁੰਦੀ ਹੈ ਨਾ, ਕੋਈ ਵੀ ਵਕੀਲ ਇਹ ਨਹੀਂ ਕਹੂਗਾ ਕਿ ਇਹ ਬੰਦਾ ਦੋਸ਼ੀ ਹੈ।
ਹੂੰ
ਉਹ ਕਹੂਗਾ ਪਹਿਲੇ ਟ੍ਰਾਇਲ ਚੱਲੂਗਾ, ਜਦੋਂ ਤੱਕ ਇਹ ਕੋਰਟ ਨੇ ਫੈਸਲਾ ਕਰਨਾ ਕਿ ਉਹ ਬੰਦਾ ਦੋਸ਼ੀ ਹੈ ਕਿ ਬੇਕਸੂਰ ਹੈ।
ਹੂੰ ਹੂੰ ਹੂੰ
ਹਾਂ, ਕੁਝ ਅਮੈਂਡਮੈਂਟਸ ਦੀ ਲੋੜ ਹੈ ਜੋ ਅੱਜ ਦਾ ਸਮਾਂ ਬਣ ਗਿਆ, ਕਿਉਂਕਿ ਇੱਕ ਤੁਸੀਂ ਦੇਖਿਆ ਹੋਊਗਾ, ਇੱਕ ਅਤੁਲ ਨਾਮ ਦੇ ਵਿਅਕਤੀ ਨੇ ਜਿਹੜਾ ਇੱਕ ਸੁਸਾਈਡ ਕੀਤਾ, ਉਹਨੇ ਆਪਣੀ ਸਾਰੀ ਹੱਡ ਬੀਤੀ ਦੱਸੀ ਕਿ ਜਿਵੇਂ ਮਤਲਬ ਡੋਮੈਸਟਿਕ ਵਾਇਲੈਂਸ ਦਾ ਕੇਸ ਉਹਦੇ ਤੇ ਪਿਆ, ਮੇਨਟੇਨੈਂਸ ਦਾ ਕੇਸ ਉਹਦੇ ਤੇ ਪਿਆ, ਮਤਲਬ ਵਾਈਫ ਨੇ ਲਗਾਇਆ। ਠੀਕ ਹੈ, ਵਾਈਫ ਦਾ ਰਾਈਟ ਹੈ, ਮੈਂ ਕਿਸੇ ਰਾਈਟ ਦੇ ਖਿਲਾਫ ਨਹੀਂ ਹੈਗਾ, ਪਰ ਸਿਸਟਮ 'ਚ ਕੁਝ ਤਾਂ ਇੰਪਰੂਵਮੈਂਟ ਚਾਹੀਦੀ ਹੈ ਨਾ ਅੱਜ ਦੇ ਸਮੇਂ ਦੇ ਹਿਸਾਬ ਨਾਲ, ਕੁਝ ਤਾਂ ਅਮੈਂਡਮੈਂਟ ਚਾਹੀਦੀ ਹੈ ਨਾ ਕਿ ਬਿਲਕੁਲ ਹੀ ਨਾ ਮਿਸਯੂਜ਼ ਹੋਣ ਲੱਗ ਜੇ ਲਾਅ ਦਾ।
ਹੂੰ ਪਰ ਉਹਦੇ
ਕੁਝ ਤਾਂ ਅਮੈਂਡਮੈਂਟ ਚਾਹੀਦੀ ਹੈ ਨਾ to stop the misuse of the law.
ਲੱਗਦਾ ਵੀ ਕੁੜੀਆਂ ਕਈ misuse ਕਰਦੀਆਂ।
ਮੈਂ ਕਹਿੰਦਾ ਅਮੈਂਡਮੈਂਟਸ ਇਦਾਂ ਦੀਆਂ ਹੋਣ ਜਿਹਦੇ 'ਚ ਮਿਸਯੂਜ਼ ਆਫ ਲਾਅ ਨਾ ਹੋਵੇ।
ਨਹੀਂ, ਤੁਹਾਨੂੰ ਲੱਗਦਾ?
ਬਸ ਇਹ ਹੈ। ਇਹ ਤਾਂ ਬਾਕੀ ਤਾਂ ਦੇਖੋ, ਲਾਅ ਦੀ ਅਮੈਂਡਮੈਂਟ ਇਹ ਤਾਂ ਪਾਰਲੀਮੈਂਟ ਨੇ ਦੇਖਣਾ, ਇਹ ਤਾਂ ਲੋਕ ਸਭਾ ਨੇ ਦੇਖਣਾ, ਇਹ ਤਾਂ ਜਾਂ ਸਾਡੀ ਸਟੇਟ ਗਵਰਨਮੈਂਟ ਨੇ ਦੇਖਣਾ, ਇਹ ਤਾਂ ਵਿਧਾਨ ਸਭਾ ਨੇ ਦੇਖਣਾ, ਇਹ ਤਾਂ ਉਹਨਾਂ ਨੇ ਦੇਖਣਾ।
ਹੂੰ ਹੂੰ ਨਹੀਂ, ਤੁਹਾਨੂੰ ਲੱਗਦਾ ਵੀ ਕੁੜੀਆਂ ਕੀ ਮਿਸਯੂਜ਼ ਕਰਦੀਆਂ ਨੇ ਇਸ ਚੀਜ਼ ਦਾ?
70% ਲੋਕ ਬਰੀ ਹੋਏ ਨੇ।
ਹੂੰ
ਕਿ ਇਹਦਾ ਕੀ ਕਹੋਗੇ ਤੁਸੀਂ? 27 ਤੋਂ 28% ਹੈ ਨਾ ਕਨਵਿਕਸ਼ਨ ਰੇਟ, ਬਾਕੀ 70% ਤਾਂ ਬਰੀ ਹੋਏ ਨੇ ਨਾ।
ਹੂੰ ਹੂੰ
What is that?
ਉਹਦੇ 'ਚ ਕਿੰਨੇ ਕੇਸ ਝੂਠੇ ਹੀ ਸਾਬਿਤ ਹੋ ਗਏ ਨਾ।
ਅੱਜ ਕੱਲ੍ਹ ਤਾਂ ਇਹ ਵੀ ਬਹੁਤ ਕੁਝ ਚੱਲ ਪਿਆ, ਕਹਿੰਦੇ ਵੀ ਜੇ ਪਹਿਲਾਂ ਵਾਲੇ ਜ਼ਮਾਨੇ ਜਿਹੜੇ ਸੀ ਨਾ, ਕਦੇ ਘਰਾਂ ਦੇ ਵਿੱਚ ਲੜਾਈ ਹੁੰਦੀ ਸੀ, ਕਮਰੇ 'ਚ ਲੜਾਈ ਹੁੰਦੀ ਸੀ, ਉੱਥੇ ਹੀ ਨਿਬੜ ਜਾਂਦੀ ਸੀਗੀ। ਅੱਜ ਕੱਲ੍ਹ ਬਹੁਤ ਘੱਟ ਕੁੜੀਆਂ ਜਿਹੜੀ ਕਹਿੰਦੀ ਕਮਰੇ 'ਚ ਨਿਬੇੜ ਲਓ, ਨਹੀਂ ਤਾਂ ਜ਼ਿਆਦਾਤਰ ਤਾਂ ਕੇਸ ਜਿਹੜੇ ਆ ਉਹ ਬਾਹਰ ਆਉਂਦੇ ਨੇ। ਜਦੋਂ ਕਿਹਾ ਜਾਂਦਾ ਵੀ ਲੜਕੇ ਨੇ ਮੇਰੇ ਨਾਲ ਦੁਰਵਿਵਹਾਰ ਕੀਤਾ, ਮੇਰੇ ਕੋਲੋਂ ਦਹੇਜ ਮੰਗਿਆ ਜਾਂ ਹੋਰ ਚੀਜ਼ਾਂ ਹੋਈਆਂ ਨੇ, ਉੱਤੇ ਐਲੀਗੇਸ਼ਨਸ ਲੱਗਦੇ ਨੇ, ਕੇਸ ਚੱਲਦਾ ਹੈ, ਹਨਾ। ਜਦੋਂ ਸਾਰਾ ਕੁਝ ਨਿਪਟਾਰਾ ਹੁੰਦਾ ਆ, ਐਲੀਮਨੀ ਜਿਹੜੀ ਦੇਣੀ ਪੈਂਦੀ ਹੈ, ਮੁੰਡੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਪੋਸਟਾਂ ਪਾਉਂਦੇ ਨੇ, ਕਈ ਕਮੈਂਟ ਵੀ ਕਰਦੇ ਆ, ਕਈ ਅਜਿਹੇ ਕੁਛ ਵੀ ਦੇਖਣ ਨੂੰ ਮਿਲਦਾ ਜਿਹੜਾ ਕਹਿੰਦਾ ਕਹਿੰਦੇ ਅੱਜ ਕੱਲ੍ਹ ਤਾਂ ਵਿਆਹ ਕਰਾਉਣ ਨੂੰ ਵੀ ਡਰ ਲੱਗਦਾ ਵੀ ਕਿਤੇ ਸਾਡੇ ਨਾਲ ਨਾ ਇਹੋ ਜਿਹਾ ਕੁਛ ਹੋ ਜਾਵੇ।
ਇਹ ਹੈਗਾ ਗੁਰਦੀਪ ਜੀ, ਅੱਜ ਕੱਲ ਮੁੰਡੇ ਜ਼ਿਆਦਾ ਡਰਨ ਲੱਗ ਗਏ।
ਪਹਿਲਾਂ ਕੁੜੀਆਂ ਡਰਦੀਆਂ ਸੀ।
ਅੱਜ ਕੱਲ ਮੁੰਡੇ ਜ਼ਿਆਦਾ ਡਰਨ ਲੱਗ ਗਏ, ਕਿਉਂਕਿ ਤੁਸੀਂ ਦੇਖੋ ਇੱਕ ਮਹਿੰਗਾਈ ਦਾ ਜ਼ਮਾਨਾ, ਤੁਹਾਨੂੰ ਵੀ ਪਤਾ ਕਿ ਅੱਜ ਕੱਲ ਨਵੀਂ ਪੀੜ੍ਹੀ ਲਈ ਸਟਰਗਲ ਕਰਨਾ ਬੜਾ ਔਖਾ ਹੋ ਗਿਆ, ਆਪਣੀ ਮੰਜ਼ਿਲ ਤੇ ਪਹੁੰਚਣਾ ਬੜਾ ਔਖਾ ਹੋ ਗਿਆ, ਬਹੁਤ ਹਾਰਡ ਵਰਕ ਹੈ, ਬਹੁਤ ਕੰਪੀਟੀਸ਼ਨ ਹੈ ਹਰ ਫੀਲਡ 'ਚ। ਕੰਪੀਟੀਸ਼ਨ ਇੰਨਾ ਕੁ ਵੱਧ ਗਿਆ ਕਿ ਪੈਸਾ ਕਮਾਉਣਾ ਬੜਾ ਔਖਾ ਹੋ ਗਿਆ ਨੌਜਵਾਨ ਲਈ, ਤੇ ਜਿਹਦੇ ਕਰਕੇ ਉਹ ਡਰਦਾ, ਉਹ ਕਹਿੰਦਾ ਯਾਰ ਮੈਂ ਇੰਨਾ ਔਖਾ ਹੋ ਕੇ ਪੈਸਾ ਕਮਾ ਰਿਹਾ, ਕੱਲ੍ਹ ਨੂੰ ਖੁਦਾ ਨਾ ਖਾਸਤਾ ਜਾਂ ਕੋਈ ਡਿਸਪਿਊਟ ਹੋ ਗਿਆ ਮੇਰਾ ਵਾਈਫ ਨਾਲ, ਜੋ ਮੈਂ ਪੂੰਜੀ ਉਨੀ ਕੁ ਜੋੜੀ ਵੀ ਨਹੀਂ, ਉਸ ਤੋਂ ਵੱਧ ਮੇਰੀ ਲੱਗ ਜਾਣੀ, ਜਿਹਦੇ ਕਰਕੇ ਉਹ ਬੱਚਾ ਜਿਹੜਾ ਨੌਜਵਾਨ ਆ ਨਾ, ਉਹਦੇ ਬੈਕ ਆਫ the mind ਇੱਕ ਡਰ ਹੈਗਾ। ਪਰ ਮੈਨੂੰ ਇਹ ਲੱਗਦਾ ਇੱਕ ਓਵਰਆਲ ਨਾ, ਮੈਂ ਕੁੜੀਆਂ ਨੂੰ ਗਲਤ ਨਹੀਂ ਕਹਿੰਦਾ, ਬੜੀ ਜਗ੍ਹਾ ਤੇ ਮੁੰਡੇ ਵੀ ਗਲਤ ਹੈ ਜਿਹੜੇ ਕਿ ਕੁੜੀਆਂ ਦੀ ਫੀਲਿੰਗਸ ਨੂੰ ਨਹੀਂ ਸਮਝ ਪਾ ਰਹੇ। ਦੇਖੋ, ਕੁੜੀ ਲਈ ਸਭ ਤੋਂ ਵੱਡਾ ਸਟੈਪ ਹੁੰਦਾ ਕਿ ਉਹ ਆਪਣਾ ਘਰ-ਬਾਰ ਛੱਡ ਕੇ ਆਉਂਦੀ ਹੈ, ਆਪਣਾ ਪਰਿਵਾਰ ਛੱਡ ਕੇ ਆਉਂਦੀ ਹੈ। ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਉਹਦੇ 'ਚ ਮੁੰਡੇ ਤੇ ਮੁੰਡੇ ਲਈ ਫੈਮਿਲੀ ਨੂੰ ਵੀ ਸਮਝਣ ਦੀ ਲੋੜ ਹੈ ਕਿ ਉਹ ਆਪਣਾ ਸਾਰਾ ਕੁਝ ਛੱਡ ਕੇ ਆਈ ਹੈ। ਆਪਾਂ ਇੱਕ ਰਿਸਪੈਕਟ ਰੱਖੀਏ, ਉਹਨੂੰ ਆਪਣਾ ਪਰਿਵਾਰਕ ਮੈਂਬਰ ਵਾਂਗ ਹੀ ਰੱਖੀਏ, ਕਿਉਂਕਿ ਜਿੱਥੇ ਮੈਂ ਦੇਖ